ਇਹ ਸਮਾਂ ਸਮੇਂ ਦੇ ਨਾਲ ਬੰਦੇ ਨੂੰ ਬਦਲਣਾ ਚਾਹੀਦਾ ਹੈ, ਕਿਉਂਕਿ ਜੇ ਸਮਾਂ ਜੇ ਸਮੇਂ ਦੇ ਨਾਲ ਤੁਸੀਂ ਨਹੀਂ ਚੱਲਦੇ ਤਾਂ ਸਮਾਂ ਤੁਹਾਨੂੰ ਬਹੁਤ ਪਿੱਛੇ ਛੱਡ ਜਾਂਦਾ। ਇਸ ਕਰਕੇ ਮੈਂ ਵੀ ਸਮੇਂ ਦੇ ਨਾਲ ਹੁਣ ਜੋ ਅੱਜ ਦੀ ਨੌਜਵਾਨ ਦੀ ਸੋਚ ਹੈ, ਉਹ ਸੋਚ ਦੇ ਮੁਤਾਬਕ ਗਾਣੇ ਗਾ ਰਿਹਾ, ਉਹਨਾਂ ਦੀ ਪਸੰਦ ਦੇ ਮੁਤਾਬਕ ਗਾਣੇ ਗਾ ਰਿਹਾ।
ਗਾਣਾ ਸੀ ਮੇਰੇ ਰਾਂਝੇ ਦਾ ਪ੍ਰਿੰਸੀਪਲ ਜੀ ਹਾੜਾ ਕੱਟਿਓ ਨਾ ਕਾਲਜ ਦੇ ਵਿੱਚੋਂ ਨਾਂ, ਉਹ ਕਾਲਪਨਿਕ ਸੀ ਜਾਂ ਇੱਕ ਕਹਾਣੀ ਸੀ?
ਤੇ ਬਾਈ ਬਚਨ ਬੇਦਿਲ ਦੀ ਕਲਮ ਵਿੱਚੋਂ ਲਿਖਿਆ ਗਾਣਾ, ਉਹਨਾਂ ਦੀ ਕਲਪਨਾ ਹੈ।
ਅਲਖ ਸਿੱਖਿਆ ਦਾ ਜਗੇ,
ਹਰ ਬੱਚਾ ਸਕੂਲ ਚੱਲੇ, ਹੋਵੇ ਸਵੇਰਾ ਮਿਟੇ ਹਨੇਰਾ, ਇੱਕ ਨਵਾਂ ਅਭਿਆਨ ਹੈ।
ਸਕੂਲ ਮੇਰਾ।
ਪੰਜਾਬ ਦੇ ਸਰਕਾਰੀ ਸਕੂਲ ਵਿਸ਼ਵ ਪੱਧਰੀ ਸਹੂਲਤਾਂ ਨਾਲ ਲੈਸ ਹੋ ਰਹੇ ਹਨ। ਤੁਸੀਂ ਵੀ ਆਪਣੇ ਬੱਚੇ ਦਾ ਦਾਖਲਾ ਜ਼ਰੂਰ ਕਰਾਓ। ਬਿਹਤਰ ਅਨੁਭਵ, ਵਿੱਦਿਆ ਮਿਆਰੀ, ਮਾਨ ਪੰਜਾਬ ਦਾ, ਸਕੂਲ ਸਰਕਾਰੀ।
ਹੋ ਦੋਵੇਂ ਹੱਥ ਜੋੜ ਕੇ ਮੈਂ ਅਰਜ਼ਾ ਗੁਜ਼ਾਰਦੀ, ਕਰ ਦੇਵੋ ਇਹਨੂੰ ਬਸ ਮਾਫ ਇੱਕ ਵਾਰ ਜੀ। ਮੇਰੇ ਪਿੱਛੇ ਲੜ ਪੈਂਦਾ ਦਿਲ ਦਾ ਨੀ ਮਾੜਾ, ਮੇਰੇ ਪਿੱਛੇ ਲੜ ਪੈਂਦਾ ਦਿਲ ਦਾ ਨੀ ਮਾੜਾ, ਇਸ ਗੱਲ ਦੀ ਗਵਾਹੀ ਮੈਂ ਭਰਾਂ। ਮੇਰੇ ਰਾਂਝੇ ਦਾ ਪ੍ਰਿੰਸੀਪਲ ਜੀ, ਹਾੜੇ ਕੱਟਿਓ ਨਾ ਕਾਲਜ ਚੋਂ ਨਾ।
ਹੁਣ ਤਾਂ ਮੈਨੂੰ ਲੱਗਦਾ ਜਿਹੜੀ ਕਹਿ ਰਹੇ ਸੀ ਪ੍ਰਿੰਸੀਪਲ ਜੀ, ਉਹਦੇ ਬੱਚੇ ਵੀ ਪੜ੍ਹਦੇ ਹੋਣਗੇ ਕਾਲਜ ਦੇ ਵਿੱਚ ਇਸ ਟਾਈਮ।
ਮੇਰੇ ਖਿਆਲ ਬੱਚਿਆਂ ਦੇ ਬੱਚੇ ਵੀ ਹੋਣੇ ਆ।
ਠੀਕ ਹੈ।
ਗਾਣਾ ਹੀ ਐਸਾ ਹੈ, ਸਾਰੀ ਜ਼ਿੰਦਗੀ ਸਟੂਡੈਂਟ ਨੇ ਪੜ੍ਹਦੇ ਰਹਿਣਾ ਤੇ ਗਾਣਾ ਹਮੇਸ਼ਾ ਉਹ ਲੋਕਾਂ ਦੀ ਦਿਲਾਂ ਦੇ ਵਿੱਚ ਵਸਿਆ ਰਹਿਣਾ। ਕੋਈ ਜ਼ਰੂਰੀ ਨਹੀਂ ਤੁਸੀਂ ਹਥਿਆਰਾਂ ਨੂੰ ਪ੍ਰਮੋਟ ਕਰਕੇ ਜਾਂ ਤੇ ਨਸ਼ਿਆਂ ਨੂੰ ਪ੍ਰਮੋਟ ਕਰਕੇ ਹਿੱਟ ਹੋਵੋਗੇ। ਜੇ ਤੁਸੀਂ ਚੰਗੇ ਗਾਣੇ ਗਾਓਗੇ ਤਾਂ ਤੁਹਾਨੂੰ ਲੋਕ ਲਾਈਕ ਕਰਨਗੇ ਤੇ ਚੰਗੇ ਗਾਣੇ ਗਾਓ। ਪਰ ਕਈ ਵਾਰ ਬੰਦਾ ਨਹੀਂ ਮੰਨਦਾ, ਬਹੁਤ ਸਿਆਣਾ ਹੁੰਦਾ, ਤੇ ਉਹਦਾ ਕਈ ਵਾਰ ਖਮਿਆਜਾ ਭੁਗਤਣਾ ਪੈਂਦਾ।
ਤੁਹਾਡੀ ਗੱਲ ਬਿਲਕੁਲ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ nirpakh post, ਮੈਂ ਦਾਰਾ ਕਬੱਡੀ। ਜਿਵੇਂ ਕਿ ਅਸੀਂ ਅਕਸਰ ਤੁਹਾਨੂੰ ਪੰਜਾਬ ਦੇ ਸਿੰਗਰ, ਪੰਜਾਬ ਦੇ ਉਹ ਲੋਕ ਜਿਹੜੇ ਕਿ ਫੇਮਸ ਹਨ ਜਾਂ ਜਿਨ੍ਹਾਂ ਦੇ ਵਿੱਚ ਬਹੁਤ ਹੀ ਟੈਲੈਂਟ ਆ ਜਿਹੜਾ ਉਹ ਕੁੱਟ-ਕੁੱਟ ਕੇ ਜਿਹੜਾ ਭਰਿਆ ਹੋਇਆ। ਅੱਜ ਸਾਡੇ ਕੋਲ ਉਹ ਇੱਕ ਮਹਾਨ, ਅਸੀਂ ਕਹਿ ਸਕਦੇ ਹਾਂ ਉਹ ਪੰਜਾਬ ਦੇ ਉਹ ਸਿੰਗਰ ਜਿਨ੍ਹਾਂ ਦਾ ਕਿ ਨਾਮ ਪੰਜਾਬ ਦੇ ਵਿੱਚ ਹੀ ਨਹੀਂ ਬਲਕਿ ਆਲ ਵਰਲਡ ਦੇ ਵਿੱਚ ਕਾਫੀ ਚਰਚਾ ਦੇ ਵਿੱਚ ਅਕਸਰ ਉਹ ਰਹਿੰਦੇ ਨੇ ਗੀਤਾਂ ਨੂੰ ਲੈ ਕੇ। ਜਿਵੇਂ ਕਿ ਅਸੀਂ ਕੁਛ ਕੁਛ ਕਿਉਂ ਆਲ ਵਰਲਡ ਦੇ ਉਹ ਲੋਕ ਜਿਹੜੇ ਕਿ ਇਹਨਾਂ ਨੂੰ ਪਿਆਰ ਕਰਦੇ ਹਨ, ਅਸੀਂ ਉਹਨਾਂ ਨੂੰ ਮਿਲਾਉਣ ਜਾ ਰਹੇ ਹਾਂ। ਤੁਸੀਂ ਕਿਸੇ ਟਾਈਮ ਉਹਨਾਂ ਦੇ ਬਹੁਤ ਸਮਾਂ ਪਹਿਲਾਂ ਉਹਨਾਂ ਦੇ ਜਿਹੜੇ ਗਾਣੇ ਸੁਣੇ, ਕਾਲਜਾਂ ਦੇ ਵਿੱਚ ਜਿਹੜੇ ਮੁੰਡੇ ਪੜ੍ਹਦੇ ਸਨ ਉਹ ਉਹਨਾਂ ਨੂੰ ਜ਼ਿਆਦਾਤਰ ਪਿਆਰ ਕਰਦੇ ਸਨ, ਕਿਉਂਕਿ ਉਹਨਾਂ ਦਾ ਇੱਕ ਗਾਣਾ ਸੀ ਮੇਰੇ ਰਾਂਝੇ ਦਾ ਪ੍ਰਿੰਸੀਪਲ ਜੀ ਹਾੜਾ ਕੱਟਿਓ ਨਾ ਕਾਲਜ ਦੇ ਵਿੱਚੋਂ ਨਾਂ। ਸਾਡੇ ਕੋਲ ਉਹ ਮਹਾਨ ਹਸਤੀ, ਉਹ ਪੰਜਾਬ ਦੇ ਫੇਮਸ ਸਿੰਗਰ ਇਸ ਟਾਈਮ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਬਾਈ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ nirpakh post ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, nirpakh post ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਨਿੱਘੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦਾਰਾ ਕਬੱਡੀ ਸਾਹਿਬ, ਕਿਆ ਬਾਤ, ਕਾਫੀ ਦੇਰ ਦਾ ਤੁਹਾਡਾ ਚੈਨਲ ਬੜਾ ਪਾਪੂਲਰ ਹੈ। ਮੈਂ ਸੋਚਦਾ ਸੀ ਕਿ ਤੁਹਾਡੇ ਚੈਨਲ 'ਤੇ ਆਈਏ, ਪਰ ਅੱਜ ਮੌਕਾ ਮਿਲਿਆ, ਤੁਹਾਡਾ ਬਹੁਤ ਬਹੁਤ thank you.
ਅਸੀਂ ਸੁਣਿਆ, ਅਸੀਂ ਖੁਦ ਵੀ ਸੁਣਦੇ ਹੁੰਦੇ ਸੀ ਤੁਹਾਡੇ ਗਾਣੇ, ਮੇਰੇ ਰਾਂਝੇ ਦਾ ਪ੍ਰਿੰਸੀਪਲ ਜੀ, ਉਹ ਹਾਂਜੀ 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 ਅਤੇ ਹਾਂ ਹਾਂ ਹਾਂਜੀ ਹਾਂਜੀ ਪਰ ਉਸ ਟਾਈਮ ਦੀ ਗੱਲ ਕਰਦੇ ਹਾਂ ਜਦੋਂ ਅਸੀਂ ਕਾਲਜ ਦੇ ਵਿੱਚ ਪੜ੍ਹਦੇ ਸੀ, ਵੀ ਜਦੋਂ ਸੁਣਦੇ ਹੁੰਦੇ ਸੀ, ਹੁਣ ਵੀ ਸੁਣਦੇ ਹਾਂ, ਕਿਉਂਕਿ ਉਹ ਸਦਾਬਹਾਰ ਨੇ ਗਾਣੇ, ਉਹ ਲੋਕਾਂ ਦੀ ਨਾ ਤਾਂ ਜ਼ੁਬਾਨ ਤੋਂ ਜਾਂਦੇ ਨੇ ਨਾ ਦਿਲ 'ਚੋਂ ਜਾਂਦੇ ਨੇ, ਕਿ ਹਾਂ ਉਹ ਹਰ ਇੱਕ ਵਰਗ ਦਾ ਨੌਜਵਾਨ ਆ ਜਿਹੜਾ ਸੁਣਦਾ ਵਾ।
ਸੁਣਦੇ ਹੁੰਦੇ ਸੀ ਨਾ, ਸੁਣਦੇ ਹੁੰਦੇ ਅਜੇ ਹੈਗੇ ਆ। ਜੀ ਜੀ ਬਿਲਕੁਲ
ਅਤੇ ਹੁਣ ਤੁਸੀਂ ਇਹ ਦੱਸੋ ਵੀ ਮਤਲਬ ਉਸ ਤੋਂ ਬਾਅਦ ਜਿਹੜੇ ਤੁਹਾਡੇ ਗਾਣੇ ਆਏ ਨੇ ਅਤੇ ਉਸ ਤਰ੍ਹਾਂ ਦੇ ਗਾਣੇ, ਜਿਸ ਤਰ੍ਹਾਂ ਦਾ ਮੇਰੇ ਰਾਂਝੇ ਦਾ ਪ੍ਰਿੰਸੀਪਲ ਗਾਣਾ ਸੀਗਾ, ਅਤੇ ਹੁਣ ਜਿਹੜੇ ਨਵੇਂ ਗਾਣੇ ਆਏ ਨੇ ਉਹਨਾਂ ਬਾਰੇ ਸਾਨੂੰ ਥੋੜ੍ਹਾ ਜਿਹਾ ਵਿਸਤਾਰਪੂਰਵਕ ਦੱਸਿਓ ਜੀ।
ਇਹ ਸਮਾਂ ਸਮੇਂ ਦੇ ਨਾਲ ਬੰਦੇ ਨੂੰ ਬਦਲਣਾ ਚਾਹੀਦਾ ਹੈ ਨਾ, ਕਿਉਂਕਿ ਜੋ ਸਮਾਂ ਜੇ ਸਮੇਂ ਦੇ ਨਾਲ ਤੁਸੀਂ ਨਹੀਂ ਚੱਲਦੇ ਤਾਂ ਸਮਾਂ ਤੁਹਾਨੂੰ ਬਹੁਤ ਪਿੱਛੇ ਛੱਡ ਜਾਂਦਾ।
ਹਾਂਜੀ ਹਾਂਜੀ
ਇਸ ਕਰਕੇ ਮੈਂ ਵੀ ਸਮੇਂ ਦੇ ਨਾਲ ਹੁਣ ਜੋ ਅੱਜ ਦੀ ਨੌਜਵਾਨ ਦੀ ਸੋਚ ਹੈ, ਉਹਨਾਂ ਸੋਚ ਦੇ ਮੁਤਾਬਕ ਗਾਣੇ ਗਾ ਰਿਹਾ, ਉਹਨਾਂ ਦੀ ਪਸੰਦ ਦੇ ਮੁਤਾਬਕ ਗਾਣੇ ਗਾ ਰਿਹਾ। ਬਾਕੀ ਰਹਿੰਦੀ ਰਹੀ ਗੱਲ ਇਹ ਕਿ ਜ਼ਰੂਰੀ ਨਹੀਂ ਤੁਸੀਂ ਜਿਸ ਤਰ੍ਹਾਂ ਦੇ ਅੱਜ ਕੱਲ੍ਹ ਗਾਣੇ ਚੱਲੇ, ਕਿਉਂਕਿ ਤੁਸੀਂ ਕਲਾਕਾਰਾਂ ਨੇ ਲੋਕਾਂ ਨੂੰ ਮੋੜਨਾ ਹੁੰਦਾ। ਕਲਾਕਾਰਾਂ ਨੇ ਅੱਛੇ ਗਾਣੇ ਦੇ ਕੇ ਉਹਨਾਂ ਨੂੰ ਜੇ ਜੇ ਮਤਲਬ ਕਲਾਕਾਰਾਂ ਨੇ ਹੀ ਆਪਣੇ ਪਿੱਛੇ ਲਾਉਣਾ ਹੁੰਦਾ ਸਰੋਤੇ ਨੂੰ। ਸੋ ਮੇਰੀ ਵੀ ਇਹ ਕੋਸ਼ਿਸ਼, ਮੈਂ ਹੁਣ ਸੱਭਿਆਚਾਰ ਗਾਣੇ ਦੇ ਨਾਲ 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 ਜੋ ਅੱਜ ਦੀ ਜਨਰੇਸ਼ਨ ਦੀ ਪਸੰਦ ਹੈ ਉਹਦਾ ਗਾਣੇ ਗਾ ਰਿਹਾ।
ਜਿਹੜਾ ਗਾਣਾ ਸੀ ਮੇਰੇ ਰਾਂਝੇ ਦਾ ਪ੍ਰਿੰਸੀਪਲ ਜੀ ਹਾੜਾ ਕੱਟਿਓ ਨਾ ਕਾਲਜ ਦੇ ਵਿੱਚੋਂ ਨਾ, ਉਹ ਕਾਲਪਨਿਕ ਸੀ ਜਾਂ ਇੱਕ ਕਹਾਣੀ ਸੀ?
ਇੱਕ ਹੈ ਤਕਰੀਬਨ ਗਾਣੇ ਜਿੰਨੇ ਵੀ ਹੁੰਦੇ ਨੇ ਸਾਰੇ ਕਾਲਪਨਿਕ ਹੀ ਹੁੰਦੇ ਨੇ ਇਹ।
ਕਿਉਂਕਿ ਕੁਝ ਤੁਹਾਨੂੰ ਚਾਹੁਣ ਵਾਲੇ ਸਰੋਤੇ ਉਹ ਇਸ ਤਰ੍ਹਾਂ ਦੇ ਵੀ ਅਸੀਂ ਸੁਣਿਆ ਉਸ ਤਰ੍ਹਾਂ ਸੁਣਦੇ ਹੁੰਦੇ ਸੀ ਵੀ ਮਣੀ ਭਾਜੀ ਨਾਲ ਕੋਈ ਇਸ ਤਰ੍ਹਾਂ ਦੀ ਵਾਪਰੀ ਹੋਊਗੀ ਗੱਲ, ਵੀ ਕਾਲਜ ਦੇ ਵਿੱਚ ਪੜ੍ਹਦੇ ਹੋਣਗੇ ਹੈ ਨਾ, ਵੀ ਉਹ ਸਹੀ ਸੀ ਗੱਲ?
ਨਹੀਂ ਨਹੀਂ, ਐਸੀ ਗੱਲ ਨਹੀਂ ਹੁੰਦੀ, ਇਹ ਰਾਈਟਰ ਦੀ ਕਲਪਨਾ ਇੱਕ, ਅਤੇ ਕਲਪਨਾ ਦੇ ਵਿੱਚ ਇੰਨਾ ਵੈਸੇ ਅਸਲ ਜ਼ਿੰਦਗੀ 'ਚ ਇਹ ਨਹੀਂ ਹੁੰਦਾ, ਪਰ ਆਪਾਂ ਗਾਣੇ ਨੂੰ ਲੋਕਾਂ ਦੇ ਮੁਤਾਬਕ ਬਣਾ ਦਿੰਦੇ ਹਾਂ ਅਤੇ ਇਹ ਇੱਕ ਕਲਪਨਾ ਕਲਪ ਕਲਪਨਾ ਹੈ ਰਾਈਟਰ ਦੀ, ਹਲਕ ਮੇਰੀ ਨਹੀਂ।
ਹਾਂਜੀ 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 ਪਰ ਪਰ ਗਾਣੇ ਨੂੰ ਸੁਣਨ ਵਾਲਾ ਤਾਂ ਲੱਗਦਾ ਸੀਗਾ ਇਸ ਤਰ੍ਹਾਂ।
ਨਹੀਂ ਨਹੀਂ, ਇਹ ਬਾਈ ਬਚਨ ਬੇਦਿਲ ਦੀ ਕਲਮ ਦੇ ਵਿੱਚੋਂ ਲਿਖਿਆ ਗਾਣਾ, ਉਹਨਾਂ ਦੀ ਕਲਪਨਾ ਇੱਕ, ਅਤੇ ਅਕਸਰ ਹੁੰਦਾ ਨਹੀਂ, ਹੁੰਦਾ ਬਹੁਤ ਘੱਟ ਹੈ।
ਹਾਂਜੀ ਹਾਂਜੀ ਹੋ ਸਕਦਾ ਬਾਈ ਬਚਨ ਜੀ ਬਚਨ ਬੇਦੀ ਜਲ ਬੇਦਿਲ ਜੀ ਨਾਲ ਇਸ ਤਰ੍ਹਾਂ ਦੀ ਵਾਪਰੀ ਹੋਵੇ ਘਟਨਾ।
ਨਹੀਂ ਨਹੀਂ ਨਹੀਂ, ਜਿੰਨਾ ਕੁ ਮੈਨੂੰ ਪਤਾ ਉਹਦੇ ਨਾਲ ਨਹੀਂ, ਉਹ ਤਾਂ ਸ਼ਰੀਫ ਸ਼ਰੀਫ ਬੰਦਾ ਵਿਚਾਰਾ ਕਾਹਨੂੰ।
ਠੀਕ ਹੈ, ਅਤੇ ਸਾਨੂੰ ਗਾਣੇ ਦੇ ਬੋਲ ਸੁਣਾ ਦਿਓ, ਕਿਉਂਕਿ ਬਹੁਤ ਮਨ ਕਰਦਾ ਉਹ ਗਾਣੇ ਨੂੰ ਲੋਕਾਂ ਨੂੰ ਵੀ ਸੁਣਨ ਨੂੰ, ਅਸੀਂ ਵੀ ਸੁਣਨਾ ਚਾਹੁੰਦੇ।
ਜ਼ਰੂਰ ਜ਼ਰੂਰ, ਹਾਂਜੀ ਹਾਂਜੀ। ਹੋ ਦੋਵੇਂ ਹੱਥ ਜੋੜ ਕੇ ਮੈਂ ਅਰਜ਼ਾਂ ਗੁਜ਼ਾਰਦੀ, ਕਰ ਦੇਵੋ ਇਹਨੂੰ ਬਸ ਮਾਫ ਇੱਕ ਵਾਰ ਜੀ। ਮੇਰੇ ਪਿੱਛੇ ਲੜ ਪੈਂਦਾ ਦਿਲ ਦਾ ਨੀ ਮਾੜਾ, ਮੇਰੇ ਪਿੱਛੇ ਲੜ ਪੈਂਦਾ ਦਿਲ ਦਾ ਨੀ ਮਾੜਾ, ਇਸ ਗੱਲ ਦੀ ਗਵਾਹੀ ਮੈਂ ਭਰਾਂ। ਮੇਰੇ ਰਾਂਝੇ ਦਾ ਪ੍ਰਿੰਸੀਪਲ ਜੀ, ਹਾੜੇ ਕੱਟਿਓ ਨਾ ਕਾਲਜ ਚੋਂ ਨਾ।
ਹੁਣ ਤਾਂ ਮੈਨੂੰ ਲੱਗਦਾ ਜਿਹੜੀ ਕਹਿ ਰਹੇ ਸੀ ਪ੍ਰਿੰਸੀਪਲ ਜੀ, ਉਹਦੇ ਬੱਚੇ ਵੀ ਪੜ੍ਹਦੇ ਹੋਣਗੇ ਕਾਲਜ ਦੇ ਵਿੱਚ ਇਸ ਟਾਈਮ।
ਨਹੀਂ, ਮੇਰੇ ਖਿਆਲ ਬੱਚਿਆਂ ਦੇ ਬੱਚੇ ਵੀ ਹੋ ਗਏ ਹੋਣੇ ਆ।
ਠੀਕ ਹੈ।
ਗਾਣੇ ਐਸਾ ਹੈ ਸਾਰੀ ਜ਼ਿੰਦਗੀ ਸਟੂਡੈਂਟ ਨੇ ਪੜ੍ਹਦੇ ਰਹਿਣਾ ਅਤੇ ਗਾਣਾ ਹਮੇਸ਼ਾ ਲੋਕਾਂ ਦੀ ਦਿਲਾਂ ਦੇ ਵਿੱਚ ਵਸਿਆ ਰਹਿਣਾ ਜੀ।
ਇੱਕ ਹੋਰ ਦੱਸੋ ਵੀ ਅੱਜ ਦੇ ਵੀ ਗਾਇਕ ਗਾ ਰਹੇ ਨੇ ਹੈ ਨਾ, ਉਸ ਟਾਈਮ ਜਦੋਂ ਤੁਹਾਡੇ ਗਾਣੇ ਫੇਮਸ ਹੋਏ ਸੀ, ਹੁਣ ਵੀ ਤੁਹਾਡੇ ਗਾਣੇ ਫੇਮਸ ਹੋ ਰਹੇ ਨੇ, ਅੱਜ ਦੇ ਉਹਨਾਂ ਗਾਇਕਾਂ ਨੂੰ, ਗੀਤਕਾਰਾਂ ਨੂੰ ਜਿਹੜੇ ਲਿਖ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ?
ਜੀ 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 ਜੀ। ਨਹੀਂ, ਇਹ ਤੇ ਬੜੀ ਸੋਚ ਅੱਛੀ ਹੈ, ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਹਰ ਜ਼ਮਾਨੇ ਦੇ ਵਿੱਚ, ਹਰ ਸਮੇਂ ਦੇ ਵਿੱਚ, ਹਰ ਯੁੱਗ ਦੇ ਵਿੱਚ, ਹਰ ਟਾਈਮ ਦੇ ਵਿੱਚ। ਅੱਜ ਵੀ ਬੜਾ ਅੱਛਾ ਲਿਖਣ ਵਾਲੇ ਨੇ, ਬਹੁਤ ਵਧੀਆ ਲਿਖਣ ਵਾਲੇ ਨੇ, ਨਵੇਂ ਨਵੇਂ ਮੁੰਡੇ ਬਹੁਤ ਅੱਛਾ ਲਿਖਦੇ ਨੇ।
ਅਤੇ ਰਹੀ ਗੱਲ ਤੁਹਾਡੀ ਮਤਲਬ ਕਹਿ ਨਵੇਂ ਕਲਾਕਾਰਾਂ ਨੂੰ ਕੁਝ ਕਹਿਣ ਦੀ, ਰਾਈਟਰਾਂ ਨੂੰ ਕੁਝ ਕਹਿਣ ਦੀ, ਅੱਜ ਤਾਂ ਬੜੇ ਰਾਈਟਰ ਵੀ ਬੜੇ ਸਿਆਣੇ ਨੇ ਅਤੇ ਕਲਾਕਾਰ ਵੀ ਬੜੇ ਸਿਆਣੇ ਨੇ, ਮੇਰੇ ਨਾਲੋਂ ਵੱਧ ਸਿਆਣੇ ਨੇ, ਅਤੇ ਮੇਰੇ ਖਿਆਲ ਮੈਂ ਇਹਨਾਂ ਬਾਰੇ ਕੁਛ ਕਹਿ ਹੀ ਨਹੀਂ ਸਕਦਾ।
ਨਹੀਂ, ਗੱਲ ਕਰਦੇ ਹਾਂ ਉਹ ਗੀਤਾਂ ਦੀ ਵੀ ਜਿਹੜੇ ਨੌਜਵਾਨਾਂ ਨੂੰ ਗਲਤ ਦਿਸ਼ਾ ਵੱਲ, ਜਿਹੜੇ ਗੀਤਾਂ ਦੇ ਵਿੱਚ ਅਸੀਂ ਦੇਖਿਆ ਮਾਰ ਧਾੜ, ਕੁਛ ਇਸ ਤਰ੍ਹਾਂ ਦੇ ਲਫ਼ਜ਼ ਯੂਜ਼ ਕੀਤੇ ਜਾਂਦੇ ਨੇ ਜਿਹੜੇ ਕਿ ਅਸੀਂ ਸੁਣ ਨਹੀਂ ਸਕਦੇ।
ਵੀ ਬਿਲਕੁਲ, ਜੇ ਤੁਸੀਂ ਤੁਹਾਡਾ ਕੋਈ ਗਾਣਾ ਗਲਤੀ ਨਾਲ ਇੱਕ ਗਲਤ ਪ੍ਰਮੋਟ, ਨਸ਼ਿਆਂ ਨੂੰ ਪ੍ਰਮੋਟ ਕਰਕੇ ਜਾਂ ਹਥਿਆਰਾਂ ਨੂੰ ਪ੍ਰਮੋਟ ਕਰਕੇ ਤੁਸੀਂ ਹਿੱਟ ਹੋ ਜਾਂਦੇ ਹੋ, ਤਾਂ ਮੇਰਾ ਖਿਆਲ ਹੈ ਤੁਸੀਂ ਚੰਗੇ ਗਾਣੇ ਕਰਕੇ ਹਿੱਟ ਹੋ ਸਕਦੇ ਹੋ।
ਹਾਂਜੀ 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 ਹਾਂਜੀ
ਇੱਕ ਕਲਾਕਾਰ ਸੀਗਾ, ਮੈਂ ਕਿਹਾ ਸੀ ਵਾਰ ਵਾਰ ਉਹਦੇ ਉਹਨਾਂ ਦੇ ਘਰਦਿਆਂ ਨੇ ਵੀ ਕਿਹਾ ਵੀ ਤੁਸੀਂ ਹੁਣ ਹਿੱਟ ਹੋ ਗਏ ਹੋ, ਕੋਈ ਜ਼ਰੂਰੀ ਨਹੀਂ ਤੁਸੀਂ ਹਥਿਆਰਾਂ ਨੂੰ ਪ੍ਰਮੋਟ ਕਰਕੇ ਜਾਂ ਨਸ਼ਿਆਂ ਨੂੰ ਪ੍ਰਮੋਟ ਕਰਕੇ ਹਿੱਟ ਹੋਵੋਗੇ।
ਹਾਂਜੀ ਹਾਂਜੀ
ਜੇ ਤੁਸੀਂ ਚੰਗੇ ਗਾਣੇ ਗਾਓਗੇ ਤਾਂ ਤੁਹਾਨੂੰ ਲੋਕ ਲਾਈਕ ਕਰਨਗੇ, ਤਾਂ ਚੰਗੇ ਗਾਣੇ ਵੀ ਗਾ ਲਓ। ਪਰ ਕਈ ਵਾਰ ਬੰਦਾ ਨਹੀਂ ਮੰਨਦਾ, ਬਹੁਤ ਸਿਆਣਾ ਹੁੰਦਾ, ਤੇ ਉਹਦਾ ਕਈ ਵਾਰ ਖਮਿਆਜਾ ਭੁਗਤਣਾ ਪੈਂਦਾ ਆਪਾਂ ਨੂੰ।
ਤੁਹਾਡੀ ਗੱਲ ਬਿਲਕੁਲ ਸਹੀ ਹੈ। ਜਿਵੇਂ ਕਿ ਕਾਫੀ ਸਮਾਂ ਪਹਿਲਾਂ ਜਿਵੇਂ ਕਿ ਯਮਲਾ ਜੀ ਸੀਗੇ ਜਾਂ ਮੁਹੰਮਦ ਸਦੀਕ ਜੀ ਸੀਗੇ, ਉਹਨਾਂ ਦੇ ਗਾਣੇ ਵੀ ਤਾਂ ਚੱਲਦੇ ਹੀ ਸੀਗੇ।
ਹੁਣ ਵੀ ਚੱਲਦੇ।
ਹਾਂ ਹਾਂਜੀ ਚੱਲਦੇ ਨੇ ਅਤੇ ਉਸ ਟਾਈਮ ਵੀ ਚੱਲਦੇ ਸੀਗੇ, ਪਰ ਸਾਨੂੰ ਕਿਉਂ ਲੋੜ ਪਈ ਇਸ ਦੇ ਹਥਿਆਰਾਂ ਵਾਲੇ ਗਾਣੇ ਜਾਂ ਇਸ ਤਰ੍ਹਾਂ ਦੇ ਲਫ਼ਜ਼ ਯੂਜ਼ ਕਰਨ ਲਈ ਵੀ ਅਸੀਂ ਫੇਮਸ ਹੋਣਾ ਵਾ?
ਮੇਰਾ ਖਿਆਲ ਕੁਛ ਤਾਂ ਇੱਥੋਂ ਤੱਕ ਕੁਛ ਸਿੱਖੇ ਨਹੀਂ ਇਹ ਲੋਕ, ਸਿੱਖ ਕੇ ਨਹੀਂ ਆਏ ਨਾ ਇਹਨਾਂ ਨੂੰ ਜਾਂ ਗਾਉਣਾ ਨਹੀਂ ਆਉਂਦਾ, ਔਰ ਕੋਸ਼ਿਸ਼ ਕੀਤੀ ਵੀ ਕੁਛ ਹਲਕੀ ਫੁਲਕੀ ਜਿਹੜੀ ਪੋਇਟਰੀ ਹੈ ਉਹਦੇ ਨਾਲ ਰਾਈਟ ਮਤਲਬ ਗਾਣੇ ਹਲਕੇ ਫੁਲਕੇ ਲਿਖ ਕੇ ਅਤੇ ਇਹਨਾਂ ਗਾਣਿਆਂ ਦੇ ਰਾਹੀਂ ਹਿੱਟ ਹੋਇਆ ਜਾਵੇ।
ਹਾਂਜੀ।
ਠੀਕ ਹੈ, ਇਹਨਾਂ ਗਾਣਿਆਂ ਦੇ ਹਿੱਟ ਹੋ ਜਾਂਦਾ ਬੰਦਾ, ਥੋੜ੍ਹਾ ਫਿਊ ਟਾਈਮ ਲਈ ਹੁੰਦਾ, ਪਰ ਬਟ ਇਹ ਨਹੀਂ ਸਮਾਂ ਲੰਬਾ ਸਮਾਂ ਜਾਂ ਤੁਸੀਂ ਤੀਹ ਤੀਹ ਪੈਂਤੀ ਪੈਂਤੀ ਸਾਲ ਰਾਜ ਕਰੋਗੇ। ਜਿਸ ਤਰ੍ਹਾਂ ਅੱਜ ਕੱਲ੍ਹ ਮੇਰੇ ਗਾਣੇ ਆ, ਮੇਰੇ ਗਾਣੇ ਪੈਂਤੀ ਸਾਲ ਹੋ ਗਏ, ਅੱਜ ਵੀ ਲੋਕ ਮਨਾਂ ਦੇ ਵਿੱਚ ਵਸ ਵਸੇ ਹੋਏ ਨੇ, ਲੋਕ ਗੀਤ ਬਣੇ ਨੇ। ਸੋ ਤੁਸੀਂ ਚੰਗੇ ਗਾਣੇ ਗਾ ਕੇ ਜੇ ਚੰਗੇ ਗਾਓਗੇ ਤਾਂ ਤੁਸੀਂ ਮੇਰੇ ਖਿਆਲ ਲੰਬਾ ਸਮਾਂ ਇਸ ਲਾਈਨ ਦੇ ਵਿੱਚ, ਜਾਣੀ ਪੰਜਾਬੀ ਗਾਇਕੀ ਦੇ ਵਿੱਚ ਜਿਹੜਾ ਤੁਸੀਂ ਰਾਜ ਕਰ ਸਕਦੇ ਹੋ।
ਤੁਸੀਂ ਤੁਸੀਂ ਗੱਲ ਕੀਤੀ ਹੈ ਪੈਂਤੀ ਸਾਲ ਦੀ। ਪੈਂਤੀ ਸਾਲ ਪਹਿਲਾਂ ਕੋਈ ਇਸ ਤਰ੍ਹਾਂ ਦਾ ਪਲੇਟਫਾਰਮ ਨਹੀਂ ਸੀਗਾ ਜਿਵੇਂ ਕਿ ਹੁਣ ਪਲੇਟਫਾਰਮ ਬਹੁਤ ਨੇ, ਸੋਸ਼ਲ ਮੀਡੀਆ ਹੋ ਗਿਆ, ਚੈਨਲ ਹੋ ਗਏ, ਪਰ ਉਸ ਟਾਈਮ ਵੀ ਜਿਹੜਾ ਤੁਹਾਡਾ ਗਾਣਾ ਟੋਪ 'ਤੇ ਚੱਲਿਆ ਸੀ, ਨਾ ਕਿ ਇਹਨਾਂ ਕੋਈ ਪਲੇਟਫਾਰਮ ਸੀ। ਪਰ ਹੁਣ ਵਾਲੇ ਗਾਇਕਾਂ ਨੂੰ ਇਹੋ ਜਿਹੀ ਲੋੜ ਕਿਉਂ ਪੈ ਰਹੀ ਆ ਵੀ ਧੜਾ ਧੜ ਚੈਨਲਾਂ 'ਤੇ ਉਹ ਗਾਣੇ ਦੇ ਰਹੇ ਨੇ ਪਰ ਫਿਰ ਵੀ ਗਾਣੇ ਨਹੀਂ ਚੱਲਦੇ?
ਉਸ ਟਾਈਮ ਸਾਡੇ ਵੇਲੇ ਪਲੇਟਫਾਰਮ ਹੈ ਹੀ ਨਹੀਂ ਸੀ, ਇਕੱਲਾ ਦੂਰਦਰਸ਼ਨ ਸੀਗਾ। ਹਾਲਾਂਕਿ ਮੈਂ ਦੂਰਦਰਸ਼ਨ ਤੋਂ ਵੀ ਨਹੀਂ ਗਿਆ ਸੀਗਾ ਪਹਿਲਾਂ, ਬਾਅਦ 'ਚ ਹਿੱਟ ਹੋ ਕੇ ਬਾਅਦ 'ਚ ਗਿਆ। ਅਤੇ ਉਦੋਂ ਟੈਲੈਂਟ ਚੱਲਦਾ ਸੀ ਲੋਕਾਂ ਦੇ, ਜਿਹੜੀ ਲੋਕ ਅੱਛਾ ਸੁਣਦੇ ਸੀ ਕਿ ਲੱਖਾਂ ਅੱਛਾ ਗਾਉਂਦੇ ਸੀ, ਗਾਉਣ ਵਾਲੇ ਸੁਣਦੇ ਸੀਗੇ, ਅਤੇ ਤਾਂ ਹੀ ਲੰਬਾ ਸਮਾਂ ਚੱਲਦੇ ਸੀ। ਅਤੇ ਅੱਜ ਕੱਲ੍ਹ ਦੇ ਗਾਇਕ ਜਿਹੜੇ ਹੋਏ, ਮੈਂ ਮੇਰਾ ਹਿਸਾਬ ਦੇ ਨਾਲ ਸਾਰੇ ਨਹੀਂ ਹੁੰਦੇ, ਅੱਜ ਕੱਲ੍ਹ ਬੜੇ ਅੱਛੇ ਅੱਛੇ ਨਵੇਂ ਮੁੰਡੇ ਬਹੁਤ ਅੱਛਾ ਗਾਉਂਦੇ ਨੇ, ਬੜੇ ਸੁਰੀਲੇ ਕਲਾਕਾਰ ਨੇ, ਬੜਾ ਅੱਛਾ ਲਿਖਦੇ ਨੇ, ਅੱਛੇ ਅੱਛੇ ਗਾਣੇ ਅੱਜ ਵੀ ਹਿੱਟ ਹੋ ਰਹੇ ਨੇ, ਅਤੇ ਬੜੀ ਦੇਰ ਤੋਂ ਗਾ ਰਹੇ ਨੇ, ਲੰਬਾ ਸਮਾਂ ਚੱਲਣਗੇ। ਅਤੇ ਪਰ ਕੁਝ ਲੋਕਾਂ ਨੂੰ, ਕੁਝ ਨਵੇਂ ਗਾਇਕਾਂ ਨੂੰ ਇਹ ਸਿਰਫ ਵਹਿਮ ਹੋ ਗਿਆ ਜਾਂ ਪੈਸੇ ਦੇ ਸਿਰ 'ਤੇ ਆ ਕੇ, ਜ਼ੋਰ ਦੇ ਸਿਰ 'ਤੇ, ਪੈਸੇ ਦੇ ਜ਼ੋਰ 'ਤੇ ਵੀ ਅਸੀਂ ਲੰਬਾ ਸਮਾਂ ਹਿੱਟ ਰਵਾਂਗੇ। ਜਾਂ ਹਾਂ ਠੀਕ ਹੈ, ਤੁਸੀਂ ਫਿਊ ਟਾਈਮ ਲਈ ਆਪਣਾ ਸ਼ੌਕ ਪੂਰਾ ਜ਼ਰੂਰ ਪੂਰਾ ਕਰ ਸਕਦੇ ਹੋ ਪੈਸੇ ਦੇ ਜ਼ੋਰ ਦੇ, ਪਰ ਲੰਬਾ ਸਮਾਂ ਨਹੀਂ ਇਸ ਲਾਈਨ 'ਚ ਟਿਕ ਸਕਦੇ ਜੀ।
ਕੋਈ ਕੋਈ ਹੋਰ ਗਾਣਾ ਜਿਹੜਾ ਕਿ ਤੁਹਾਡੇ ਮਨ ਨੂੰ ਜਾਂ ਜਿਨ੍ਹਾਂ ਨੂੰ ਲੋਕਾਂ ਨੇ ਬਹੁਤ ਪਸੰਦ ਕੀਤਾ, ਉਹ ਸਾਡੇ ਸਰੋਤਿਆਂ ਨੂੰ ਸੁਣਾਓ ਜੀ।
ਗਾਣੇ ਤਾਂ ਮੇਰੇ ਇੱਕ ਤੋਂ ਇੱਕ ਵੱਧ ਨੇ, ਕਿਉਂਕਿ ਮੈਨੂੰ ਖੁਦ ਨਹੀਂ ਪਤਾ ਕਿੰਨੇ ਗਾਣੇ ਹਿੱਟ ਨੇ, ਅਤੇ ਇਹ ਤਾਂ ਲੋਕਾਂ ਦਾ ਪਿਆਰ ਹੈ, ਕਿੰਨੇ ਲੋਕਾਂ ਨੇ ਬੜੇ ਇਹਨਾਂ ਗਾਣਿਆਂ ਨੂੰ ਹੁਣ ਤੱਕ ਐਸਾ ਪਾਸਪੋਰਟ ਬਣਾਇਆ, ਐਸਾ ਵੀਜ਼ਾ ਲਵਾ ਕੇ।
ਠੀਕ ਹੈ, ਪਾਸਪੋਰਟ ਵਾਲਾ ਹੀ ਸੁਣਾ ਦਿਓ।
ਜ਼ਰੂਰ।
ਤੇ ਐਸਾ ਵੀਜ਼ਾ ਲਵਾ ਕੇ ਤਾਂ ਅੱਜ ਤੱਕ ਮੈਂ ਪੈਂਤੀ ਸਾਲ ਤੋਂ ਜਾਣੀ ਇਹਨਾਂ ਗੀਤਾਂ ਕਰਕੇ, ਇਹਨਾਂ ਲੋਕਾਂ ਦੇ ਪਿਆਰ ਸਦਕਾ ਕਰਕੇ, ਕਿਉਂਕਿ ਮੈਂ ਕਹਿੰਦਾ ਨਾ ਮੈਂ ਕਲਾ ਖੁਦ ਨਹੀਂ ਗਾਉਣਾ ਆਉਂਦਾ, ਹਾਲੇ ਹਾਲੇ ਗਾਉਣਾ ਸਿੱਖ ਰਹੇ ਹਾਂ। ਇਹ ਤਾਂ ਆਡੀਅੰਸ ਦਾ, ਲੋਕਾਂ ਦਾ ਪਿਆਰ ਹੈ, ਵਰਨਾ ਅਸੀਂ ਲੋਕਾਂ ਦੇ ਚਰਨਾਂ ਦੀ ਧੂੜ ਹੈ, ਗਾਉਣ ਗੂਣ ਦੇ ਡੇਰੇ ਬਹੁਤ ਦੂਰ ਨੇ। ਤੇ ਐਸਾ ਪਾਸਪੋਰਟ ਬਣਾ ਕੇ ਦਿੱਤਾ, ਐਸਾ ਵੀਜ਼ਾ ਲਵਾ ਕੇ ਦਿੱਤਾ ਕਿ ਹੁਣ ਮੈਂ ਪੈਂਤੀ ਸਾਲ ਤੋਂ ਜਹਾਜ਼ਾਂ ਦੀ ਸੈਰ ਕਰ ਰਿਹਾ। ਇਹ ਆਸ਼ੀਰਵਾਦ ਇਹਨਾਂ ਲੋਕਾਂ ਦਾ।
ਜਿਵੇਂ ਕਿ ਤੁਸੀਂ ਸੁਣਿਆ ਰਣਜੀਤ ਮਣੀ ਜੀ ਦੱਸ ਰਹੇ ਨੇ ਵੀ ਜਿਹੜਾ ਇਹਨਾਂ ਨੇ ਗੀਤ ਗਾਇਆ ਸੀ ਪਾਸਪੋਰਟ, ਉੱਥੋਂ ਇਹਨਾਂ ਦਾ ਇਸ ਇਸ ਐਸਾ ਵੀਜ਼ਾ ਲੱਗਿਆ ਵੀ ਅੱਜ ਤੱਕ ਉਹ ਜਹਾਜ਼ ਨੀਚੇ ਨਹੀਂ ਉਤਰਿਆ। ਪਰ ਆਪਾਂ ਉਹਨਾਂ ਤੋਂ ਹੁਣ ਗਾਣਾ ਉਹੀ ਪਾਸਪੋਰਟ ਵਾਲਾ ਸੁਣਾਂਗੇ।
ਸੁਣਿਆ ਤੂੰ ਚੰਨਾ ਪਾਸਪੋਰਟ ਬਣਾ ਲਿਆ, ਚੋਰੀ ਚੋਰੀ ਚੋਰਾ ਵੇ ਤੂੰ ਵੀਜ਼ਾ ਵੀ ਲਵਾ ਲਿਆ। ਥੋੜੇ ਕੁ ਦਿਨਾਂ ਦੇ ਪਿੱਛੋਂ ਤੇਰੀ ਆ ਫਲਾਈਟ ਕਹਿੰਦੇ, ਜਾਵੇਂਗਾ ਉਡਾਰੀਆਂ ਤੂੰ ਮਾਰ ਸੋਹਣਿਆ। ਓਏ ਤੈਨੂੰ ਲੰਡਨ 'ਚ ਜਾ ਕੇ, ਲੰਡਨ 'ਚ ਜਾ ਕੇ ਤੇਰੇ ਯਾਦ ਵੀ ਨਹੀਂ ਰਹਿਣਾ ਕਦੇ, ਕੀਤਾ ਸੀ ਗਰੀਬਣੀ ਨਾ ਪਿਆਰ ਸੋਹਣਿਆ। ਓਏ ਤੈਨੂੰ ਯਾਦ ਵੀ ਨਹੀਂ ਰਹਿਣਾ ਚੰਨਾ ਵੇ, ਤੈਨੂੰ ਯਾਦ ਵੀ ਨਹੀਂ ਰਹਿਣਾ।
ਬਹੁਤ ਹੀ ਬਾ ਕਮਾਲ ਜਿਹੜੀ ਆਵਾਜ਼ ਤੇ ਅੰਦਾਜ਼, ਉਸ ਤੋਂ ਵੱਧ ਕੇ ਇਹਨਾਂ ਦਾ ਸੁਭਾਅ, ਜਿਵੇਂ ਕਿ ਮਿਲਣਸਾਰ ਹਰ ਇੱਕ ਨੂੰ ਹਰ ਇੱਕ ਨੂੰ ਇਹਨਾਂ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਗੱਲ ਹੈਗੀ ਵੀ ਇਹ ਫੇਮਸ ਸਿੰਗਰ ਨੇ ਤਾਂ ਇਹਨਾਂ ਦੇ ਵਿੱਚ ਕੋਈ ਮੈਂ ਵਾਲੀ ਬਿਲਕੁਲ ਨਹੀਂ ਸਾਨੂੰ ਗੱਲ ਦੇਖਣ ਨੂੰ ਮਿਲ ਰਹੀ। ਅਸੀਂ ਇਹਨਾਂ ਨੂੰ ਮਿਲਿਆ, ਸਾਨੂੰ ਬਹੁਤ ਹੀ ਵਧੀਆ ਲੱਗਿਆ। ਪਰਮਾਤਮਾ ਕਰੇ ਇਸ ਤਰ੍ਹਾਂ ਹੀ ਇਹ ਬੁਲੰਦੀਆਂ ਛੂੰਹਦੇ ਰਹਿਣ, ਇਹਨਾਂ ਦੀ ਆਵਾਜ਼ ਇਸ ਤਰ੍ਹਾਂ ਹੀ ਆਵਾਜ਼ ਦੇ ਵਿੱਚ ਦਮ ਰਹੇ, ਲੋਕਾਂ ਨੂੰ ਵਧੀਆ ਵਧੀਆ ਗਾਣੇ ਸਾਡੇ ਸਰੋਤਿਆਂ ਨੂੰ ਦਿੰਦੇ ਰਹਿਣ। ਅਸੀਂ ਸਾਡੇ ਦਫ਼ਤਰ ਵਿੱਚ ਪਹੁੰਚੇ, ਅਸੀਂ ਇਹਨਾਂ ਦਾ ਸਪੈਸ਼ਲ ਧੰਨਵਾਦ ਕਰਦੇ ਹਾਂ।
ਵੈਦੀ ਸਾਹਿਬ ਗੱਲ ਕਹੂੰਗਾ ਕਿ ਤੁਸੀਂ ਜਿਹੜੇ ਲੋਕ ਉਹ ਉਸਤਾਦਾਂ ਨੂੰ ਸਿੱਖਿਆ ਦੇ ਨਾ, ਉਸਤਾਦਾਂ ਦੀ ਮਾਰਾਂ ਖਾਧੀਆਂ ਹੁੰਦੀਆਂ ਜਿਹਨਾਂ ਨੇ, ਉਹ ਮੇਰੇ ਖਿਆਲ ਜ਼ਿੰਦਗੀ ਭਰ ਵਿੱਚ ਕਦੇ ਮਾਰ ਨਹੀਂ ਖਾਂਦੇ।
ਹਾਂਜੀ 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 ਹਾਂਜੀ
ਠੀਕ ਹੈ, ਉਤਰਾਅ ਚੜ੍ਹਾਅ ਜ਼ਿੰਦਗੀ 'ਚ ਆਉਂਦੇ ਰਹਿੰਦੇ ਨੇ, ਕਦੇ ਗਾਣਾ ਹਿੱਟ ਹੋ ਗਿਆ, ਕਦੇ ਨਾ ਹੋਇਆ ਹਿੱਟ, ਨਾ ਚੱਲਿਆ। ਇਹ ਇੱਕ ਲਾਈਫ ਹੈ ਨਾ, ਦੋ ਸਿੱਕੇ ਦੋ ਪਹਿਲੂ, ਕਦੇ ਚੱਲ ਪਏ ਕਦੇ ਨਾ ਚੱਲੇ, ਹੈ ਨਾ।
ਹਾਂਜੀ ਹਾਂਜੀ
ਅਤੇ ਬਟ ਤੁਸੀਂ ਡੋਲੋ ਨਾ ਜ਼ਿੰਦਗੀ ਵਿੱਚ, ਮਿਹਨਤ ਕਰਦੇ ਰਹੋ ਅਤੇ ਉਸਤਾਦਾਂ ਦੀ ਸੇਵਾ ਜ਼ਰੂਰ ਕਰੋ। ਸਭ ਜੇ ਸਿੱਖ ਕੇ ਆਉਂਗੇ ਤੁਸੀਂ ਕੁਛ ਲੰਬਾ ਸਮਾਂ ਚੱਲ ਜਾਓਗੇ, ਜੇ ਤੁਸੀਂ ਨਾ ਸਿੱਖੋਗੇ ਤਾਂ ਠੀਕ ਹੈ, ਵੱਖਰੀ ਗੱਲ, ਤੁਸੀਂ ਸ਼ੌਕ ਪੂਰਾ ਕਰ ਲਓ, ਤੁਸੀਂ ਆਓ ਅਤੇ ਚਲੇ ਜਾਓ। ਸੋ ਇਸ ਕਰਕੇ ਸਿੱਖਣਾ ਬਹੁਤ ਜ਼ਰੂਰੀ ਹੈ। ਸੋ ਮੈਂ ਜਿੰਨਾ ਕੁ ਮੇਰੇ ਉਸਤਾਦ ਜੀ ਅਮਰ ਸਿੰਘ ਚਮਕੀਲਾ ਜੀ ਤੋਂ ਸਿੱਖਿਆ, ਅੱਜ ਮੇਰੇ ਜ਼ਿੰਦਗੀ ਵਿੱਚ ਉਹੀ ਕੰਮ ਆ ਰਿਹਾ।
ਠੀਕ
ਅਤੇ ਉਹਨਾਂ ਨੂੰ ਅੱਜ ਵੀ ਹਰ ਗਾਣਾ ਮੈਂ ਜੇ ਸਟੇਜ 'ਤੇ ਚੜ੍ਹਦਾ ਤਾਂ ਵੀ ਉਹਨਾਂ ਨੂੰ ਪਹਿਲਾਂ ਮੱਥਾ ਟੇਕ ਕੇ ਉਹਨਾਂ ਨੂੰ ਉਹਨਾਂ ਦਾ ਆਸ਼ੀਰਵਾਦ ਲੈ ਕੇ ਹਮੇਸ਼ਾ ਸਟੇਜ 'ਤੇ ਚੜ੍ਹਦੇ ਹਾਂ ਜਾਂ ਸਟੂਡੀਓ ਸਟੂਡੀਓ ਜਾਂਦੇ ਹਾਂ ਅਤੇ ਉਹਨਾਂ ਦਾ ਆਸ਼ੀਰਵਾਦ ਹਮੇਸ਼ਾ ਸਾਡੇ ਨਾਲ ਰਹਿੰਦਾ।
ਠੀਕ ਹੈ ਜਿਵੇਂ ਠੀਕ ਹੈ ਜੀ।
ਸੋ ਸਿੱਖ ਕੇ ਆਓ।
ਜਿਵੇਂ ਕਿ ਅੱਜ ਸਾਨੂੰ ਰਣਜੀਤ ਮਣੀ ਜੀ ਨੇ ਬਹੁਤ ਹੀ ਜਿਹੜੇ ਇਹਨਾਂ ਦੇ ਫੇਮਸ ਗਾਣੇ ਉਹ ਸੁਣਾਏ ਨੇ, ਉੱਥੇ ਹੀ ਅੱਜ ਇਹਨਾਂ ਨੇ ਉਹਨਾਂ ਗਾਇਕਾਂ ਨੂੰ ਇੱਕ ਮੈਸੇਜ ਵੀ ਦਿੱਤਾ ਵਾ ਵੀ ਆਪਣੇ ਉਸਤਾਦ ਦੀ ਹਮੇਸ਼ਾ ਰਿਸਪੈਕਟ ਕਰੋ, ਆਪਣੇ ਉਸਤਾਦ ਦੇ ਚੱਲੇ ਹੋਏ ਮਾਰਗ 'ਤੇ ਚੱਲੋ ਅਤੇ ਸਿੱਖ ਕੇ ਮਾਰਕੀਟ ਦੇ ਵਿੱਚ ਆਓ। ਅਗਰ ਸਿੱਖ ਕੇ ਆਵੋਗੇ ਤਾਂ ਕੁਛ ਸਮਾਂ ਚੱਲੋਗੇ, ਅਗਰ ਨਹੀਂ ਸਿੱਖ ਕੇ ਆਵੋਗੇ ਤਾਂ ਉਹ ਸਮਾਂ ਥੋੜ੍ਹਾ ਸਮਾਂ ਸਮਾਂ ਹੀ ਚੱਲੋਗੇ। ਅੱਜ ਇਹਨਾਂ ਨੇ ਜਿੱਥੇ ਸਾਡੇ ਨਾਲ ਆਪਣੀ ਗਾਇਕੀ ਦੇ ਸਫ਼ਰ ਬਾਰੇ ਗੱਲ ਕੀਤੀ, ਉੱਥੇ ਸਾਨੂੰ ਇਹਨਾਂ ਨੇ ਬਹੁਤ ਹੀ ਜਿਹੜੇ ਇਹਨਾਂ ਦੇ ਫੇਮਸ ਗੀਤ ਸੀ ਉਹ ਵੀ ਸੁਣਾਏ ਅਤੇ ਇੱਕ ਜਿਹੜੇ ਸਾਡੇ ਪੰਜਾਬ ਦੇ ਨਵੇਂ ਸਿੰਗਰ ਨੇ ਉਹਨਾਂ ਨੂੰ ਇੱਕ ਮੈਸੇਜ ਵੀ ਦਿੱਤਾ। ਅਸੀਂ ਇਹਨਾਂ ਦਾ ਸਪੈਸ਼ਲ ਤੌਰ 'ਤੇ ਸਾਡੇ ਦਫ਼ਤਰ ਵਿੱਚ ਪਹੁੰਚਣ 'ਤੇ ਧੰਨਵਾਦ ਕਰਦੇ ਹਾਂ। ਮਿਹਰਬਾਨੀ, thank you.